ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ, ਬੈਠੇ ਹੋ ਵੀ ਨਾ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ। ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, दूध सी ਸਫੇਦੀ। ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਚਲੋ ਅੱਜ ਜੋ ਆਪਾਂ ਮਿਲੇ ਆ ਤਾਂ ਇਹਦੇ ਵਿੱਚ ਤੁਹਾਡੇ ਵਾਲਾ ਰੋਲ ਦੇਖ ਕੇ ਇੱਕਦਮ ਝਕਾਸ, ਕੀ ਕਹਿਣਾ ਸੀ?
ਜੀ ਜੀ ਜੀ, thank you ਜੀ। ਬਸ ਵੀਰੇ thank you, Gippy by ਜੀ ਦਾ thank you ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ, ਔਰ thank you sorry audience ਦਾ ਜਿਹੜੇ ਮੈਨੂੰ ਦੇਖਣ ਆਉਂਦੇ, ਇੰਨਾ ਪਿਆਰ ਦਿੰਦੇ, ਔਰ thank you ਤੁਹਾਡੇ ਭਰਾਵਾਂ ਦਾ, ਤੁਹਾਡੇ ਸਾਰੇ ਜਿੰਨਾ ਮੀਡੀਆ ਮੇਰੀ ਬਹੁਤ ਸਪੋਰਟ ਕਰਦਾ। ਮੈਨੂੰ ਕਦੇ ਵੀ ਨਿਰਾਸ਼ਾ ਨਹੀਂ ਹੋਈ, ਮੈਨੂੰ ਕਦੇ ਵੀ ਇਹ ਨਹੀਂ ਹੋਇਆ ਵੀ ਜੇ ਕਿਤੇ ਜਿਹੜਾ ਉਹ ਥੰਮ ਜਿਹਾ ਲਾਉਂਦੇ ਹੁੰਦੇ ਆ ਵੀ ਐਨੇ ਕਿਹਨੂੰ ਕੀ ਕਿਹਾ, ਉਹ ਜਿਹੜੇ ਲਾਉਂਦੇ ਆ ਨਾ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀਰੇ ਐਂ ਤੇ ਲਾਉਂਦੇ, ਕਹਿੰਦੇ ਨਹੀਂ ਭਾਜੀ ਤੁਹਾਡਾ ਨਹੀਂ ਲਾਉਂਦੇ, ਹਨਾ।
ਇੱਕ
ਉਹ ਇਸ ਕਰਕੇ ਮੈਂ ਜਿਹੋ ਜਿਹਾ ਮੈਂ ਹੈਗਾ, ਮੇਰੇ ਨਾਲ ਸਾਰੇ ਉਵੇਂ ਹੀ ਵਰਤਦੇ ਆ ਔਰ ਬਹੁਤ ਪਿਆਰ ਦਿੰਦੇ ਆ।
ਭਾਜੀ ਦੇਸੀ ਬੰਦਾ ਦੇਸੀ ਜ਼ਿੰਦਗੀ 'ਚ ਹੋਣਾ ਚਾਹੀਦਾ ਮੇਰੇ ਸਾਹ, ਜਿਵੇਂ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਜਿਵੇਂ ਕਰੈਕਟਰ ਹੁੰਦੇ ਨੇ, ਇੱਕਦਮ ਬੰਦੇ ਨੂੰ ਨਾ ਅੰਦਰ ਉਹ ਲੱਗਦਾ ਯਾਰ ਬੰਦਾ
ਸਰ, ਫਿਲਮ ਵਿੱਚ
ਨਹੀਂ, ਹਾਂ ਨਹੀਂ, ਆਪਾਂ ਦੇਸੀ ਆ, ਆਪਾਂ ਪੰਜਾਬ ਵਾਲੇ ਆ,
ਤਾਂ
ਬਾਈ ਕਹਿੰਦੇ ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਆਈਡੀ ਮੰਗੀ ਹੈ।
ਇੱਥੋਂ ਦੇ ਰਹਿਣ ਵਾਲੇ। ਅੱਛਾ, ਉਹ ਨਹੀਂ, ਉਹ ਤਾਂ ਉਹੀ ਚੌੜ ਵਾਲੀਆਂ ਗੱਲਾਂ।
ਹਾਂਜੀ,
ਨਹੀਂ, ਮੇਰੇ ਨੂੰ ਤੁਹਾਨੂੰ ਲੱਗਦਾ ਵੀ ਮੈਨੂੰ ਕਿਸੇ ਪੰਮੀ ਪੁੰਮੀ ਦੀ ਭਾਲ ਹੋਣੀ ਆ?
ਬਈ
ਤੁਸੀਂ ਦੱਸ ਸਕਦੇ ਹੋ।
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ।
ਮੈਂ ਸਵਾਲ
ਠੋਕਣ ਠਗਾਣ ਵਾਲਾ ਕੰਮ ਬਾਈ ਜ਼ਿਆਦਾ ਹੈ।
ਹਾਂ, ਕੋਟਕਪੂਰਾ ਤੁਸੀਂ ਮੇਰੀਆਂ ਫਿਲਮਾਂ ਦੇਖੋ, ਹਰੇਕ 'ਚ ਜੌੜੀਆਂ ਚੱਕੀਆਂ ਦਾ ਨਾਂ ਹੁੰਦਾ, ਹਰੇਕ 'ਚ ਇੰਟਰਵਿਊ 'ਚ ਕੋਟਕਪੂਰੇ ਦੀ ਗੱਲ ਹੁੰਦੀ ਆ। ਤੇ ਕੋਟਕਪੂਰੇ 'ਚ ਮੈਂ ਜੰਮਿਆ ਪਲਿਆ, ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ 8-10 ਜਣੇ ਹੁਣ ਰਹਿੰਦੇ ਆ ਜਿਹੜੇ, ਉਹ ਕੋਟਕਪੂਰੇ ਦੇ ਹੀ ਆ, ਮੇਰੇ ਮੁਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ 20-20 ਸਾਲ ਪੁਰਾਣੇ ਬੇਲੀ, 25-25 ਸਾਲ।
ਸਰ, ਜਿੱਦਾਂ ਕਰੈਕਟਰ ਫਿਲਮ ਵਿੱਚ ਹੈ ਉਦਾਂ ਦਾ ਕਰੈਕਟਰ ਲਾਈਫ ਵਿੱਚ ਵੀ ਹੈ, ਜ਼ਬਰਦਸਤ ਵਾਲਾ ਇੱਕਦਮ ਜੱਟ।
ਨਹੀਂ, ਰੀਅਲ ਜ਼ਿੰਦਗੀ 'ਚ ਠੋਕਰ ਠਕਾਣ ਦਾ ਕੰਮ ਜਿਵੇਂ ਕਹਿੰਦੇ
ਨਹੀਂ, ਹੁਣ ਨਹੀਂ ਹੈ, ਨਹੀਂ ਨਹੀਂ
ਮੈਂ ਪਹਿਲਾਂ ਸੀ,
ਨਾ, ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ
ਨਹੀਂ
ਕੋਈ ਤਾਂ
ਠੋਕਰ ਠਕਾਣ ਦਾ ਕੰਮ ਹੈਗਾ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ।
ਹਾਂ, ਮੈਂ ਕਾਲਜ ਟਾਈਮ ਦੀ ਕੋਈ ਗੱਲ ਹੋਵੇ।
ਉਹ ਕਾਲਜ ਟਾਈਮ ਵੈਸੇ ਸਾਡਾ 40-45 ਜਣਿਆਂ ਦਾ ਗਰੁੱਪ ਹੁੰਦਾ ਸੀਗਾ ਤੇ ਥੀਏਟਰ ਕਰਦੇ ਸੀ ਅਸੀਂ, ਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਤੇ ਬਸ ਮਾਹੌਲ ਫੀਲਿੰਗ ਜੀ ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।
ਜਿਵੇਂ ਨਵਾਜ਼ੁਦੀਨ ਸਿੱਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ ਰੋਮਾਂਟਿਕ ਰੋਲ ਆਏ ਪੂਰੇ ਦੂਜੇ ਲੋਟ ਬਣ ਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ ਸੈਕਟਰ
ਅੱਛਾ
ਰੋਮਾਂਟਿਕ ਹੋ ਰਹੀ ਸੈਟਿੰਗ।
ਸੈਕਟਰ 17, ਸੈਕਟਰ 17 ਸ਼ੁਰੂ ਹੋ ਰਹੀ ਹੈ। ਤੁਸੀਂ Warning 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ, ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ।
ਅੱਛਾ,
ਓ ਮਾਈ ਗॉड।
ਕਿਆ।
ਗਿੱਪੀ ਗਰੇਵਾਲ ਜੀ ਕਹਿ ਰਹੇ ਸੀ ਕਿ ਕੈਰੈਕਟਰ ਨੂੰ ਅੰਡਰਸਟੈਂਡ ਕਰਦੇ ਵਿੱਚ ਅਡੈਪਟੇਸ਼ਨ ਨੂੰ ਥੋੜਾ ਟਾਈਮ ਲੈ ਲੈਂਦੇ ਹੋ।
ਜੀ।
ਰੋਮਾਂਟਿਕ ਕੈਰੈਕਟਰ ਲਈ ਟਾਈਮ ਲੱਗੇਗਾ, ਨਹੀਂ ਲੱਗੇਗਾ?
ਨਹੀਂ ਨਹੀਂ, ਉਹ ਤੇ ਨਾ ਰਿਹਰਸਲ, ਜੇ ਰਿਹਰਸਲ ਕੀਤੀ ਹੁੰਦੀ ਮੰਗਣਾ ਹੀ ਨਹੀਂ ਸੀ।
ਰਿਹਰਸਲ ਕੀਤੀ ਹੋਈ ਹੈ ਸਰ? ਸਰ,
ਬਈ ਤੁਸੀਂ
ਜਿਹੜੀ ਚੀਜ਼ ਦੇਖੋ, ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਬੇਹੀ ਰੋਟੀ ਵੀ ਸਵਾਦ ਲੱਗਦੀ ਆ, ਇਸ ਕਰਕੇ ਕੋਈ ਐ ਨਹੀਂ।
ਸਰ, ਸਰ, ਇੱਕ
ਇੱਕ ਦੋ Dialouge ਜ਼ਰੂਰ
ਇੱਕ
ਹਾਂ ਬਿਲਕੁਲ, ਉਹ
ਕਰਿਓ, ਜ਼ਰੂਰ ਜ਼ਰੂਰ Dialouge ਜ਼ਰੂਰ।
ਜਦੋਂ ਪੰਮੇ ਦੇ ਮੰਜੇ ਤੇ ਆ ਕੇ
ਨਿਰਮਾ ਵਾਲਾ ਸਰ, ਨਿਰਮਾ ਵਾਲਾ।
ਪੰਮੇ ਵਾਲਾ, ਹਾਂ,
ਹਾਂ,
ਬੈਠਦਾ ਨਾ ਕੋਈ, ਫਿਰ ਉਹਨੂੰ ਤੇਰਾ ਜਵਾਬ ਦੇ ਦੇ।
ਪੰਮੇ ਮੰਜੇ ਲਈ ਜਿਹੜੀ ਗੱਲ ਚ
ਓਕੇ। ਕਹਿੰਦਾ ਊ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ?
ਉੱਥੇ
ਬੈਠੇ ਹੋ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਬਈ ਇੱਕ ਆਖਰੀ
ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਇੱਕ ਵਾਸ਼ਿੰਗ ਵਾਲਾ ਤੇ ਸੀਟੀ,
ਇੱਕ ਸੀਟੀ ਵਾਲਾ ਵੀ ਦੇ ਦਿਓ।
ਕਹਿੰਦਾ ਮੈਂ ਕਿਹੜਾ ਗੇਜਿਆਂ ਵਾਂਗੂ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ, ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, दूध सी सफेदी ਪੰਮਾ ਲੈ ਆਏ।
ਇੱਕ ਸੀਟੀ ਵਾਲਾ ਵੀ ਕਰ ਦੋ।
ਕਹਿੰਦਾ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ ਹੋ?
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ, ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਬਈ ਜਦੋਂ ਫਿਲਮਾਂ ਇਹ ਜਿਹੀਆਂ ਕਰਦੇ ਫਿਰ ਗਾਲ ਗੁਲ ਤਾਂ ਆਮ ਨਿਕਲ ਜਾਂਦੀ, ਫਿਰ ਐਡਿਟ ਕਰਦੇ ਵਿੱਚ।
ਨਹੀਂ, ਗਾਲ ਨਹੀਂ, ਆਪਾਂ ਘਰੇ ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕੁ ਉਵੇਂ ਆ, ਗਾਲਾਂ ਗੁਲਾਂ ਤਾਂ ਨਹੀਂ। ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ ਜਿਵੇਂ ਉਵੇਂ। ਆਪਣੇ ਵੀ ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ। ਹੁਣ ਆ ਦੇਖੋਗੇ, ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ ਪਿਛਲੀ Warning ਸੀ, ਉਹ 'ਚ ਹਜੇ ਥੋੜ੍ਹਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਜਿਹੜਾ ਫੈਮਲੀਆਂ ਹੋਰ ਸਾਰੇ ਹਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ ਕੁਛ ਕੁ, ਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ ਫਿਲਮ ਉਹੀ ਹੈ, ਪੰਮਾ ਉਹੀ ਹੈ।
ਸਰ ਦੁਬਾਰਾ, ਸਰ ਦੁਬਾਰਾ ਰੀਬਰਥ ਹੋਇਆ ਸਰ, ਫਿਲਮ ਰੀਬਰਥ ਹੋਇਆ, ਕੀ ਕਹਿਣਾ ਸਰ?
ਮਾਹੌਲ ਉਹੀ
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ।
ਦੁਬਾਰਾ ਜੰਮ।
ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੂੰ ਵੱਡੀ ਕੀ ਗੱਲ ਆ।
ਉਹ ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਇਹ ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਤਾਇਆ, ਮੈਂ ਕਿਹਾ ਤਾਇਆ ਨਹੀਂ ਚਾਚਾ ਕਹਿੰਦਾ ਨਾ, ਉਹੀ ਹੋ ਜਾਏਗਾ।
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨਣ ਆਉਂਦੀ ਸੀ। ਉਹਨੇ ਮੇਰੇ ਦਾਦੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ।
ਉਹ ਮਾਤਾ ਕਹਿੰਦੇ ਆ ਵੀ 5-4 ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ, ਸੁਣਿਆ ਮੈਂ।
ਹੂੰ।
ਅਸੀਂ ਉਹਨੂੰ ਪੁੱਛ ਦਿੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਫੂਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ? ਵੀ ਉਹੀ ਆ, ਉਹ ਬੜੀ ਖੁਸ਼ ਹੁੰਦੀ ਸੀਗੀ ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਨੇ ਆ ਵੀ ਦੁਬਾਰਾ ਬਸ ਬਸ ਬਸ।
ਵਰਦਾਨ ਮਿਲ ਗਿਆ ਗੁਆਂਢੀਆਂ ਦਾ।
ਤੂੰ ਗਲਤ ਡਾਇਲੌਗ ਬੋਲਿਆ, ਆਪ ਹੀ ਗਲਤ ਬੋਲਤਾ ਤੂੰ ਤੇ ਮੁੜ ਕੇ ਮੇਰਾ ਨਾਂ ਤੁਸੀਂ ਲਾ ਦੇਣਾ ਵੀ ਇਹ ਐਂ ਬੋਲਦਾ।
ਹਾਂ ਬਈ, ਗਿੱਪੀ ਹੁਣਾਂ ਦੇ ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੇ ਜੀ ਆ ਜਦੋਂ ਵਿਚਰਦੇ ਹੋ?
ਹਾਂਜੀ, ਨਹੀਂ ਵਾਹਿਗੁਰੂ ਦੇਖੋ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਐਕਸਾਈਟਮੈਂਟ 'ਚ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਤੇ ਬੈਠੇ।
ਜੀ।
ਮੈਂ ਦਵਾ ਨਾ ਪਰਲੇ ਪਾਸੇ ਜਾ ਵੜਿਆ, ਦੂਜੇ ਆਫਿਸ ਵਾਲੇ ਪਾਸੇ। ਬਾਈ ਮੈਨੂੰ ਕਹੋ, ਪ੍ਰਿੰਸ ਕਿੱਥੇ ਆ, ਇੱਧਰ ਆ, ਇੱਧਰ ਆ। ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ, ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ, ਇਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ। ਉਹ ਫਿਰ ਮੈਨੂੰ ਉਦਾਂ ਹੀ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ।
ਜੀ ਜੀ।
ਤੇ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ 15 ਕੁ ਦਿਨ, ਅਸੀਂ 10 ਕੁ ਦਿਨ ਮੈਕਸੀਕੋ ਵੀ ਲਾਏ ਆ।
ਹਾਂਜੀ।
ਬਸ ਸ਼ਿੰਦਾ ਤੇ ਮੈਂ ਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੂਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ ਆ ਜਾ, ਪੰਮੇ ਤਾਏ ਇੱਧਰ ਆ ਜਾ, ਐਂ ਕਰਕੇ ਰਿਹਾ ਮਾਹੌਲ।
ਹਾਂ, ਪੂਰੇ ਚੱਕਰ। ਬਈ 14 ਸਾਲ ਤੁਸੀਂ ਕਿਹਾ ਮੈਂ ਕੰਮ ਕੀਤਾ ਸੀ ਕੱਪੜਿਆਂ ਦਾ, ਤੇ ਅੱਜ ਐ ਤਾਂ ਨਹੀਂ ਜੀ ਕਰਦਾ ਵੀ ਕਾਸਟਿੰਗ ਦੇ ਹੁਣ ਜਿਹੜੇ ਕੱਪੜੇ ਨੇ ਉਹ ਵੀ ਮੈਂ ਸੈਟਿੰਗ ਹੋਵੇ, ਮੇਰੀ ਪਸੰਦ ਹੈ?
ਹੂੰ ਹੂੰ ਵੀਰੇ ਕਰਦਾ ਹੁੰਦਾ ਮੈਂ, ਨਾ ਨਾ, ਮੈਂ ਪਾ ਜਾਂਦਾ ਸਕੀਮ ਬਾਈ ਦੀ ਵੀ ਨਹੀਂ ਨਹੀਂ ਤੂੰ ਆਏ ਪਾਈ ਤੂੰ, ਜਿਵੇਂ ਅੱਜ ਬਾਈ ਦੇ ਕਿੱਡੀ ਘੈਂਟ ਡਰੈਸ ਪਾਈ ਸੀ।
ਅੱਛਾ। ਅੱਛਾ, ਤੁਹਾਡੀ ਤਿਆਰੀ ਸੀ।
ਮੈਂ ਨਹੀਂ ਨਹੀਂ ਨਹੀਂ, ਮੈਂ ਨਹੀਂ, ਉਹ ਤਾਂ ਭਾਬੀ ਜੀ ਕਰਦੇ ਹੁੰਦੇ। ਮੈਂ ਵੈਸੇ ਹੀ ਕਿਹਾ ਸੀ, ਮੈਂ ਕਿਹਾ ਬਾਈ ਬਹੁਤ ਘੈਂਟ ਡਰੈਸ ਆ ਅੱਜ।
ਕਿਆ ਬਾਤ, ਧੰਨਵਾਦ ਬਾਈ।
ਓਕੇ ਜੀ, ਓਕੇ।